ਤੁਸੀਂ ਕਿਹਾ ਵੀ ਕਈ ਨਿਹੰਗ ਸਿੰਘ ਗਲਤ ਕੰਮ ਕਰਦੇ ਆ, ਮਹਾਰਾਜ ਨੇ ਇਹ ਵੀ ਗੱਲ ਕਹੀ ਆ ਵੀ ਜੇ ਅੱਖੀ ਦੇਖੇ ਵਿਸ਼ਵਾਸ ਕਰੋ, ਬਿਨਾਂ ਅੱਖੀ ਦੇਖੇ ਵਿਸ਼ਵਾਸ ਨਹੀਂ ਕਰਨਾ।
ਅੱਜ ਹੀ ਇਦਾਂ ਦੀ ਵਾਇਰਲ ਹੁੰਦੀਆਂ ਨੇ ਜਿੱਦਾਂ ਜਿਹੜੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਬਹੁਤ ਸਾਰੇ ਲੋਕ ਗਲਤ ਕੰਮ ਕਰਦੇ ਨੇ, ਚੋਰੀਆਂ ਕਰਦੇ ਨੇ ਤੇ ਇਦਾਂ ਦੀ ਵੀਡੀਓ ਆਉਂਦੀ ਹੈ ਕਿ ਜਿਹਦੇ ਔਰਤਾਂ ਦੇ ਨਾਲ ਵੀ ਗਲਤ ਕੰਮ ਕਰਦੇ ਨੇ, ਚਪੇੜਾਂ ਮਾਰਦੇ ਨੇ, ਯਾਨੀ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੋ ਬਾਅਦ ਦੇ ਵਿੱਚ ਕਹਿੰਦੇ ਕਿ ਬਾਣਾ ਪਾ ਕੇ ਗਲਤ ਕੰਮ ਕਰ ਰਹੇ ਨੇ?
ਮੈਂ ਇਹ ਮੈਂ ਤਾਂ ਉਹਨੂੰ ਸਿੰਘ ਮੰਨੂਗਾ ਜੀ ਜਿਹੜਾ ਬਾਰਾਂ ਵਜੇ ਜਾਂ ਦੋ ਵਜੇ ਆਪਦਾ ਪਹਿਰਾ ਲਾ ਕੇ ਆਪਦਾ ਜਾਪ ਤਾਪ ਤੇ ਨਿਤਨੇਮ ਕਰ ਰਿਹਾ, ਨਹੀਂ ਤਾਂ ਪਾ ਕੇ ਤਾਂ ਕੋਈ ਵੀ ਗੰਦ ਪਾਉਂਦਾ ਰਹੇ, ਪਰ ਮੈਂ ਉਹਨੂੰ ਸਿੰਘ ਨਹੀਂ ਮੰਨੂਗਾ।
ਹੂੰ
ਮੈਂ ਬਾਣੇ ਦੇ ਮੈਨੂੰ ਕੋਈ ਲੰਗਰ ਨਹੀਂ ਚਾਹੀਦਾ, ਇਹਨਾਂ ਦੀ ਚਾਰ ਸੌ ਰੁਪਏ ਦੇ ਹਿਸਾਬ ਨਾਲ ਦਿਹਾੜੀ ਦੇ ਦਿਓ ਮੈਨੂੰ।
ਹੂੰ ਕਹਿੰਦੇ ਹੋ ਕਿ ਲੰਗਰ ਨਾ ਲਾਇਆ ਜਾਵੇ, ਕਿ ਪੈਸੇ ਹੀ ਦੇ ਦਿਓ ਦਿਹਾੜੀ ਨੂੰ। ਬਹੁਤ ਸਾਰੇ ਲੋਕ ਇਸ ਗੱਲ ਤੇ ਤੁਹਾਨੂੰ ਕਮੈਂਟ ਵੀ ਗਲਤ ਕਰਨਗੇ।
ਤੇ ਖਨੌਰੀ ਸ਼ੰਭੂ ਬਾਰਡਰ ਤੇ ਐਤਕੀ ਸਿੰਘ ਨਹੀਂ ਸੀਗੇ, ਯਾਦ ਰੱਖਿਓ ਸਿੰਘ ਨਹੀਂ ਸੀਗੇ।
ਹੂੰ
ਇਹੀ ਸਿੰਘਾਂ ਨਾਲ ਏਕਤਾ ਰੱਖਦੇ, ਮੈਂ ਕਹਿੰਦਾ ਮੋਰਚਾ ਕਦੇ ਵੀ ਨਹੀਂ ਖਾਲੀ ਹੋ ਸਕਦਾ ਸੀ, ਕਿਉਂਕਿ ਸਿੰਘਾਂ ਦਾ ਖੌਫ ਇੰਨਾ ਕੁ ਹੁੰਦਾ ਪ੍ਰੇਮ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ। ਇਸ ਸਮੇਂ ਖੜੇ ਹੋਏ ਹਾਂ ਅਸੀਂ ਮੋਹਾਲੀ ਮੋਰਚਾ ਦੇ ਵਿੱਚ, ਬੰਦੀ ਸਿੰਘ ਮੋਰਚਾ ਦੇ ਵਿੱਚ, ਜਿੱਥੇ ਸਾਡੇ ਨਾਲ ਨਿਹੰਗ ਸਿੰਘ ਜੀ ਖਾਲਸਾ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਆਖਿਰ ਕਿਉਂ ਲੰਮੇ ਸਮੇਂ ਤੋਂ ਯਾਨੀ ਇੱਥੇ ਰਸ਼ ਘਟ ਗਿਆ ਤੇ ਜਿਸ ਤਰੀਕੇ ਦੇ ਨਾਲ ਅੱਜ ਬੇਅਦਬੀਆਂ ਹੋ ਰਹੀਆਂ ਨੇ ਤੇ ਬਹੁਤ ਸਾਰੇ ਨਿਹੰਗ ਸਿੰਘ ਯਾਨੀ ਕਹਿੰਦੇ ਨੇ ਕਿ ਬਾਣੇ ਦੇ ਵਿੱਚ ਗਲਤ ਕੰਮ ਕਰਦੇ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਭ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਬੇਨਤੀ ਇਹ ਕਰਨਾ ਚਾਹੁੰਦਾ ਵੀ ਕਦੇ ਵੀ ਸਿੰਘਾਂ, ਜਿੱਥੇ ਗੁਰੂ ਸਾਹਿਬ ਨੇ ਇਹ ਕਿਹਾ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ, ਤੇ ਉੱਥੇ ਗੁਰੂ ਸਾਹਿਬ ਨੇ ਇਹ ਉਪਦੇਸ਼ ਵੀ ਕੀਤਾ ਸੀ ਜੇ ਮੈਂ ਸਿੰਘ ਪੈਦਾ ਕਰਨਾ ਚਾਹਾਂ ਤਾਂ ਪੱਤੇ ਪੱਤੇ ਚੋਂ ਵੀ ਮੈਂ ਪੈਦਾ ਕਰ ਸਕਦਾ।
ਹੂੰ ਹੂੰ
ਕਦੇ ਵੀ ਸਿੰਘਾਂ ਦਾ ਰਸ਼ ਨਾ ਤਾਂ ਕਦੇ ਘਟਿਆ ਤੇ ਨਾ ਕਦੇ ਘਟ ਸਕੂਗਾ।
ਹੂੰ
ਇਹ ਮੋਰਚੇ ਦੇ ਉੱਤੇ ਕੁਝ ਐਦਾਂ ਦੀਆਂ ਜਥੇਬੰਦੀਆਂ ਨੇ, ਕਿਸੇ ਦਾ ਨਿੱਜੀ ਕੰਮ ਐਦਾਂ ਦਾ ਵੀ ਹੋ ਸਕਦਾ ਵੀ ਕਿਤੇ ਮੋਰਚੇ ਲੱਗੇ ਹੋਏ ਆ, ਪਰਸਨਲੀ ਕੋਈ ਕੰਮ ਗਏ ਹੋਏ ਆ, ਕਿਉਂਕਿ ਜਿੱਥੇ ਖਾਲਸਾ ਮੇਰੀ ਜਾਨ ਕੀ ਜਾਨ, ਜਿੱਥੇ ਮਹਾਰਾਜ ਨੇ ਇਹ ਸਾਨੂੰ ਬਾਣਾ ਦਿੱਤਾ, ਉੱਥੇ ਇਹ ਉਪਦੇਸ਼ ਵੀ ਦਿੱਤਾ ਬਾਣੀ ਬਾਣਾ ਸਿੰਘ ਪਛਾਣੂ ਨਾਮ ਗੁਰੂ ਕਾ ਪੰਛੀ ਜਾਣੂ।
ਹੂੰ
ਮਹਾਰਾਜ ਨੇ ਤੁਸੀਂ ਕਿਹਾ ਵੀ ਕਈ ਨਿਹੰਗ ਸਿੰਘ ਗਲਤ ਕੰਮ ਕਰਦੇ ਆ, ਮਹਾਰਾਜ ਨੇ ਇਹ ਵੀ ਗੱਲ ਕਹੀ ਆ ਵੀ ਜੇ ਅੱਖੀ ਦੇਖੇ ਵਿਸ਼ਵਾਸ ਕਰੋ, ਬਿਨਾਂ ਅੱਖੀ ਦੇਖੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਅੱਜ ਕੱਲ ਬਹੁਤ ਸਾਰੀ ਵੀਡੀਓ ਬਾਬਾ ਜੀ ਇਦਾਂ ਦੀ ਵਾਇਰਲ ਹੁੰਦੀਆਂ ਨੇ ਜਿੱਦਾਂ ਜਿਹੜੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਬਹੁਤ ਸਾਰੇ ਲੋਕ ਗਲਤ ਕੰਮ ਕਰਦੇ ਨੇ, ਚੋਰੀਆਂ ਕਰਦੇ ਨੇ ਤੇ ਇਦਾਂ ਦੀ ਵੀਡੀਓ ਆਉਂਦੀ ਹੈ ਕਿ ਜਿਹਦੇ ਔਰਤਾਂ ਦੇ ਨਾਲ ਵੀ ਗਲਤ ਕੰਮ ਕਰਦੇ ਨੇ, ਚਪੇੜਾਂ ਮਾਰਦੇ ਨੇ, ਯਾਨੀ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੋ ਬਾਅਦ ਦੇ ਵਿੱਚ ਕਹਿੰਦੇ ਕਿ ਬਾਣਾ ਪਾ ਕੇ ਗਲਤ ਕੰਮ ਕਰ ਰਹੇ ਨੇ?
ਮੈਂ ਇਹ ਗੱਲ ਕਹਿਣਾ ਚਾਹੂੰਗਾ, ਆਪਣੇ ਹੱਥ ਦੇ ਵਿੱਚ ਪੰਜ ਉਂਗਲਾਂ, ਇਹਨੂੰ ਤੁਸੀਂ ਸਾਰਿਆਂ ਨੂੰ ਇੱਕ ਬਰੋਬਰ ਨਹੀਂ ਗਿਣ ਸਕਦੇ।
ਹੂੰ। ਹੂੰ।
ਪਤਾ ਕਿਉਂ? ਜੇ ਇਹਦੇ 'ਚ ਚੋਰ ਵੀ ਆ ਤੇ ਠੱਗ ਵੀ ਆ, ਇਹਦੇ 'ਚ ਨਾਮੀ ਵੀ ਹੈਗਾ, ਨਾਮ ਬਾਣੀ ਵਾਲੇ ਵੀ ਆ।
ਹੂੰ।
ਤੁਸੀਂ ਉਰੇ ਕਦੇ ਆਇਓ, ਜੇ ਤੁਸੀਂ ਬਾਰਾਂ ਵਜੇ ਜਾਂ ਦੋ ਵਜੇ ਆਓਗੇ ਨਾ, ਮੋਰਚੇ ਦੇ ਉੱਤੇ ਐਨੇ ਜਪ ਤਪ ਵਾਲੇ ਵੀ ਬੈਠੇ ਆ।
ਹੂੰ।
ਆ ਕੇ ਜਿਹੜਾ ਕੋਈ ਐਦਾਂ ਦੇ ਕਰਿੰਤੂ ਕਰਦਾ ਨਾ ਵੀ ਇਹ ਬਾਣੇ 'ਚ ਐਦਾਂ ਹੋ ਜਾਂਦਾ, ਹੋ ਸਭ ਕੁਝ ਜਾਂਦਾ। ਮਹਾਰਾਜ ਨੇ ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਹੀ ਆ, ਬਾਣੀ ਬਾਣਾ ਸਿੰਘ ਪਛਾਣੂ, ਨਾਮ ਗੁਰੂ ਕਾ ਪੰਛੀ ਜਾਣੋ। ਮੈਂ ਤਾਂ ਉਹਨੂੰ ਸਿੰਘ ਮੰਨੂਗਾ ਜੀ ਜਿਹੜਾ ਬਾਰਾਂ ਵਜੇ ਜਾਂ ਦੋ ਵਜੇ ਆਪਦਾ ਪਹਿਰਾ ਲਾ ਕੇ ਆਪਦਾ ਜਾਪ ਤਾਪ ਤੇ ਨਿਤਨੇਮ ਕਰ ਰਿਹਾ। ਨਹੀਂ ਤਾਂ ਪਾ ਕੇ ਤਾਂ ਕੋਈ ਵੀ ਗੰਦ ਪਾਉਂਦਾ ਰਹੇ, ਪਰ ਮੈਂ ਉਹਨੂੰ ਸਿੰਘ ਨਹੀਂ ਮੰਨੂਗਾ।
ਹੂੰ।
ਮੈਂ ਬਾਣੇ ਦਾ ਸਤਿਕਾਰ ਫਤਿਹ ਚ ਜ਼ਰੂਰ ਮੰਨੂਗਾ, ਕਿਉਂਕਿ ਵੀਰ ਜੀ ਗੱਲ ਐਦਾਂ ਹੁੰਦੀ ਆ, ਕਿਸੇ ਦੇ ਅੰਦਰ ਬਾਰੇ ਨਹੀਂ ਤੁਸੀਂ ਜਾਣ ਸਕਦੇ, ਪਰ ਰੂਪ ਦੇਖ ਕੇ ਕੁਝ ਵੀ ਅੰਦਾਜ਼ਾ ਲਾ ਸਕਦੇ ਹੋ।
ਹੂੰ।
ਪਰ ਮੈਂ ਇਹ ਕਹਿਣਾ ਵੀ ਜਿਹੜਾ ਕੋਈ ਇੱਕ ਦੂਜੇ ਬਾਰੇ ਜਾਂ ਸਿੰਘਾਂ ਦੇ ਮਨਾਂ ਦੇ ਵਿੱਚ ਐਦਾਂ ਦੀਆਂ ਗੱਲਾਂ ਹੁੰਦੀਆਂ ਵੀ ਨੇ, ਉੱਥੇ ਆਪਦਾ ਹੱਥ ਜ਼ਰੂਰ ਰੱਖ ਲਿਆ ਕਰੋ ਵੀ ਇੱਥੇ ਬਾਰਾਂ ਵਜੇ ਵਾਲੇ ਵੀ ਆ।
ਜੀ।
ਜੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਚਾਰ ਮੂਏ ਤੋਂ ਕਿਆ ਮੂਆ ਜੀਵਤ ਕਈ ਹਜ਼ਾਰ, ਉਹ ਇੱਥੇ ਸਾਨੂੰ ਸਾਰਿਆਂ ਨੂੰ ਇਹ ਗੱਲ ਵੀ ਕਹਿ ਕੇ ਗਏ ਆ, ਇਨ ਪੁੱਤਰਨ ਕੇ ਸੀਸ ਪਰ ਚਾਰ ਦੀਏ ਪੁੱਤ ਚਾਰ, ਚਾਰ ਮੂਏ ਤੋਂ ਕਿਆ ਮੂਆ ਜੀਵਤ ਕਈ ਹਜ਼ਾਰ।
ਹੂੰ।
ਉੱਥੇ ਜੇ ਗੁਰਮੁਖ ਪਿਆਰੀਆਂ ਰੂਹਾਂ, ਮੈਂ ਆਪਦੇ ਆਪ ਨੂੰ ਨਹੀਂ ਕਹੂੰਗਾ, ਕਿਉਂਕਿ ਕੀ ਪਤਾ ਮੈਂ ਐਦੂ ਵੀ ਤੁਹਾਡਾ ਜਿਹੜਾ ਤੁਸੀਂ ਬਚਨ ਕਰ ਰਹੇ ਹੋ ਹੋਵਾਂ, ਪਰ ਮੈਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਸੱਚੇ ਪਾਤਸ਼ਾਹ ਕੋਈ ਐਦਾਂ ਦਾ ਕਰਮ ਨਾ ਕਰਾਈ ਕਿ ਜਿਹੜਾ ਕਿਸੇ ਨੂੰ ਕੋਈ ਵੀ ਠੇਸ ਪਹੁੰਚੇ। ਮੈਂ ਇਹ ਕਹੂੰਗਾ ਕਿ ਜਿਹੜੇ ਨਿਹੰਗ ਸਿੰਘ ਜਿਹੜੇ ਸਾਡੇ ਪੁਰਾਤਨ ਪਿੰਡਾਂ ਦੇ ਵਿੱਚ ਬੈਠੇ ਆ, ਮੈਨੂੰ ਸਹਿਯੋਗ ਚਾਹੀਦਾ ਉਹਨਾਂ ਦਾ।
ਹੂੰ।
ਵੀ ਇਹ ਨਹੀਂ ਚਾਹੀਦਾ ਵੀ ਜਿਹੜੇ ਵੈਸੇ ਫ੍ਰੀ ਬੈਠੇ ਆ ਨਿਹੰਗ ਸਿੰਘ ਉਹ ਮੋਰਚਿਆਂ ਤੇ ਆਣ, ਮੋਰਚਿਆਂ ਤੇ ਆ ਕੇ ਮੋਰਚਿਆਂ ਦੀਆਂ ਰੌਣਕਾਂ ਵਧਾਉਣ।
ਹੂੰ।
ਜੇ ਉਹ ਨਹੀਂ ਆਂਦੇ, ਮੈਨੂੰ ਸਹਿਯੋਗ ਚਾਹੀਦਾ। ਮੈਨੂੰ ਲਿਆਉਣ ਦਾ ਤਰੀਕਾ ਵੀ ਹੈਗਾ। ਤਰੀਕਾ ਇਹ ਆ ਵੀ ਅਸੀਂ ਉਹਨਾਂ ਨੂੰ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਨੌਜਵਾਨਾਂ ਨੂੰ ਮਿਲ ਕੇ ਵੀ ਇਹਨਾਂ ਨੂੰ ਕੋਈ ਯਾਰ ਤੁਸੀਂ ਪਿੰਡ ਵੱਲੋਂ ਜਿੱਥੇ ਤੁਸੀਂ ਜੇ ਆਪਦੇ ਕਿਸਾਨੀ ਅੰਦੋਲਨ ਚੱਲਿਆ ਸੀਗਾ, ਉੱਥੇ ਪਿੰਡ ਵੱਲੋਂ ਰਲ ਕੇ ਲੰਗਰ ਲਾ ਰਹੇ ਹੋ, ਤੁਸੀਂ ਇੰਨਾ ਕੁਝ ਕਰ ਰਹੇ ਹੋ, ਬ੍ਰੈਡਾਂ ਦਾ ਲਾ ਰਹੇ ਹੋ, ਦੁੱਧ ਲੈ ਕੇ ਜਾ ਰਹੇ ਹੋ, ਬਦਾਮ ਲੈ ਕੇ ਜਾ ਰਹੇ ਹੋ।
ਹੂੰ।
ਮੈਨੂੰ ਕੁਝ ਨਹੀਂ ਬਦਾਮ ਚਾਹੀਦੇ, ਮੈਨੂੰ ਕੋਈ ਲੰਗਰ ਨਹੀਂ ਚਾਹੀਦਾ, ਇਹਨਾਂ ਦੀ ਚਾਰ ਸੌ ਰੁਪਏ ਦੇ ਹਿਸਾਬ ਨਾਲ ਦਿਹਾੜੀ ਦੇ ਦਿਓ ਮੈਨੂੰ।
ਹੂੰ।
ਕਿਉਂ ਨਹੀਂ ਸਿੰਘ ਆਣਗੇ? ਤਰੀਕਾ ਹੈਗਾ, ਹੈਗਾ ਸਾਡੇ ਕੋਲੇ। ਸਾਨੂੰ ਸਿਰਫ ਕੀ ਲੋੜ ਆ? ਨੌਜਵਾਨਾਂ ਦੀ ਲੋੜ ਆ। ਸਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਚੱਲੋ।
ਉਹ ਚਾਰ ਸੌ ਰੁਪਇਆ ਦੇਗਾ ਕੌਣ?
ਉਹ ਦੇਊਗਾ। ਦੇਖੋ, ਜਦੋਂ ਅਸੀਂ ਇੱਕ ਯੂਨਿਟ ਬਣ ਗਈ ਆ, ਜਦੋਂ ਇੱਕ ਲਾ ਲਓ ਹਿਸਾਬ ਬਿਜ਼ਨਸਮੈਨ ਆ, ਬਿਜ਼ਨਸਮੈਨ ਦੇ ਥੱਲੇ ਵੀਹ ਜਾਂ ਤੀਹ ਬੰਦੇ ਕੰਮ ਕਰਦੇ ਆ, ਉਹ ਕੌਣ ਦੇ ਰਿਹਾ?
ਹੂੰ।
ਬਿਜ਼ਨਸਮੈਨ ਦੇ ਰਿਹਾ, ਕਿਉਂਕਿ ਉਹਨੂੰ ਐ ਪਤਾ ਵੀ ਮੇਰੇ ਕੋਲੇ ਕਮਾਈ ਆ ਰਹੀ ਆ।
ਹੂੰ।
ਜਦੋਂ ਮੈਂ ਕਿਸੇ ਤੋਂ ਲੱਖ ਜਾਂ ਕੱਖ ਵੀ ਨਹੀਂ ਮੰਗਦਾ, ਮੈਂ ਸਿਰਫ ਇੱਕ ਰੁਪਿਆ ਮੰਗਦਾ। ਇੱਕ ਰੁਪਿਆ ਕਿੱਦਾਂ ਮੰਗਦਾ? ਇੱਕ ਪਿੰਡ ਦੇ ਵਿੱਚ ਅੱਠ ਸੌ ਜਾਂ ਹਜ਼ਾਰ ਵੋਟ ਆ, ਸਾਨੂੰ ਇੱਕ ਰੁਪਿਆ ਬੰਦੀ ਸਿੰਘਾਂ ਵਾਸਤੇ, ਮੇਰੇ ਕੋਲੇ ਸੌ ਪਿੰਡ ਹੋ ਗਏ, ਕਿੰਨਾ ਹੋ ਗਿਆ ਆਪਣੇ ਕੋਲੇ?
ਹੂੰ। ਹੂੰ।
ਦਸ ਲੱਖ ਦੇ ਨੇੜੇ ਪਹੁੰਚ ਜਾਂਦੀ ਹੈ ਗੱਲ।
ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ, ਆਪਾਂ ਦੋ ਮਿੰਟ ਹੋਰ ਲਵਾਂਗੇ, ਜਿਸ ਤਰ੍ਹਾਂ ਕਹਿੰਦੇ ਹੋ ਕਿ ਲੰਗਰ ਨਾ ਲਾਇਆ ਜਾਵੇ, ਕਿ ਪੈਸੇ ਹੀ ਦੇ ਦਿਓ ਦਿਹਾੜੀ ਨੂੰ, ਬਹੁਤ ਸਾਰੇ ਲੋਕ ਇਸ ਗੱਲ ਤੇ ਤੁਹਾਨੂੰ ਕਮੈਂਟ ਵੀ ਗਲਤ ਕਰਨਗੇ।
ਵੀਰ ਜੀ, ਮੈਂ ਲੰਗਰ ਇਹ ਨਹੀਂ ਕਹਿੰਦਾ, ਲੰਗਰ ਲਾਓ। ਮੈਂ ਕਾਹਦੀ ਗੱਲ ਕਰੀ ਆ ਤੁਹਾਨੂੰ? ਮੈਂ ਇਸ ਗੱਲ ਦੀ ਕਰੀ ਆ, ਮੈਂ ਗੁਰਦੁਆਰੇ ਦੀ ਤਾਂ ਕਹੀ ਨਹੀਂ ਹੈਗੀ। ਮੈਂ ਇਹ ਗੱਲ ਕਹੀ ਆ ਵੀ ਜਦੋਂ ਆਪਾਂ ਨੇ ਤੇ ਕੋਈ ਭੀੜ ਪੈਂਦੀ ਆ, ਆਪਾਂ ਜਾ ਕੇ ਮੋਰਚੇ ਲਾਉਂਦੇ ਆ ਉੱਥੇ, ਕਿਸਾਨੀ ਅੰਦੋਲਨ ਹੁੰਦੀ ਤਾਂ ਗੁਰੂ ਦੀ ਸੰਗਤ ਆ ਸਾਰੀ ਜਗ੍ਹਾ ਲੰਗਰ ਜਿੱਥੇ ਨਾਲੋਂ। ਕਿਉਂ ਅੱਜ ਇੱਥੇ ਤੁਸੀਂ ਇਹ ਸਵਾਲ ਕਰਿਆ ਮੈਨੂੰ ਵੀ ਅੱਜ ਇੱਥੇ ਸਿੰਘ ਬਹੁਤ ਘੱਟ ਪੈ ਗਏ ਆ, ਕਿਉਂ ਸਿੰਘ ਅਸੀਂ ਤੋਰ ਨਹੀਂ ਸਕਦੇ? ਜਦ ਅਸੀਂ ਕਿਸਾਨ ਕਿਸਾਨਾਂ ਦੇ ਨਾਲ ਮੂਹਰੇ ਬੈਠ ਕੇ ਗੋਲੀਆਂ ਖਾਣ ਤੋਂ ਸਭ ਤੋਂ ਪਹਿਲਾਂ ਸਿੰਘ ਤਿਆਰ ਹੋ ਸਕਦੇ ਆ ਦਿੱਲੀ ਬਹਿ ਕੇ, ਕਿ ਅੱਜ ਉਹ ਸਿੰਘਾਂ ਨੂੰ ਪਿੰਡ ਵਾਲੇ ਨਹੀਂ ਰੁਪਏ ਦਾ ਸਾਥ ਦੇ ਸਕਦੇ। ਤੁਸੀਂ ਇਸ ਚੀਜ਼ ਬਾਰੇ ਦੱਸੋ, ਕੋਈ ਗਲਤ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਉਹ ਇਹ ਕਹੂਗਾ ਵੀ ਜਿੱਥੇ ਖਨੌਰੀ ਸ਼ੰਭੂ ਬਾਰਡਰ ਤੇ ਐਤਕੀ ਸਿੰਘ ਨਹੀਂ ਸੀਗੇ, ਯਾਦ ਰੱਖਿਓ ਸਿੰਘ ਨਹੀਂ ਸੀਗੇ, ਮੋਰਚਾ ਕਿਸਾਨਾਂ ਦਾ ਖਤਮ ਸੀਗਾ। ਉਹ ਤੁਸੀਂ ਆਪ ਦੇਖਿਆ, ਸਮਾਨ ਕੋਈ ਕੌਣ ਲੈ ਗਿਆ, ਕੋਈ ਕੌਣ ਲੈ ਗਿਆ। ਇਹੀ ਸਿੰਘਾਂ ਨਾਲ ਏਕਤਾ ਰੱਖਦੇ, ਮੈਂ ਕਹਿੰਦਾ ਮੋਰਚਾ ਕਦੇ ਵੀ ਨਹੀਂ ਖਾਲੀ ਹੋ ਸਕਦਾ ਸੀ, ਕਿਉਂਕਿ ਸਿੰਘਾਂ ਦਾ ਖੌਫ ਇੰਨਾ ਕੁ ਹੁੰਦਾ, ਪ੍ਰੇਮ ਖੌਫ ਤਾਂ ਉਹ ਬਾਣੀ ਬਾਣੇ ਦੇ ਧਾਰਨੀ ਹੈ ਭਾਈ ਸਾਹਿਬ ਜੀ। ਹੁਣ ਜੇ ਮੈਂ ਗੱਲ ਕਰ ਰਿਹਾ, ਤੁਹਾਨੂੰ ਕੀ ਪਤਾ ਮੈਂ ਕਿੰਨੀ ਕੁ ਬਾਣੀ ਗੁਰੂ ਸਾਹਿਬ ਮੇਰੇ ਤੋਂ ਸੇਵਾ ਲੈਂਦੇ ਆ ਜਾਂ ਕਿੰਨਾ ਕੁ ਜਪ ਤਪ ਲੈਂਦੇ ਆ, ਮੈਂ ਕੀ ਕੰਮ ਕਰਦਾ। ਪਰ ਇਹ ਆ, ਮੈਂ ਜੋ ਖੜਿਆ ਖਾਲਸਾ ਰੂਪ ਦੇ ਵਿੱਚ, ਮੈਂ ਚੜ੍ਹਦੀ ਕਲਾ 'ਚ ਖੜਿਆ। ਜਿੱਥੇ ਮੈਨੂੰ ਕਹਿੰਦਾ ਮੈਂ ਫ੍ਰੀ ਜਾਣ ਲਈ ਤਿਆਰ ਹਾਂ ਕੋਈ ਕੌਮੀ ਇਨਸਾਫ ਮੋਰਚੇ ਤੇ, ਮੈਂ ਉਹਨਾਂ ਵਾਸਤੇ ਦਿਹਾੜੀ ਤਾਂ ਮੰਗਦਾ ਕਿਉਂਕਿ ਕੱਲ ਨੂੰ ਕੱਲ ਨੂੰ ਉਹਨਾਂ ਦੇ ਘਰੇ ਨਾ ਕਹਿਣ ਵੀ ਬੁੜਾ ਵਿਹਲਾ ਕੀ ਕਰਦਾ ਸੀ ਉੱਥੇ ਬਹਿ ਕੇ ਤੇ ਕਿੱਦਾਂ ਰੁਜ਼ਗਾਰ ਚੱਲੂਗਾ। ਪਿੱਛੇ ਜਦੋਂ ਉਹਨਾਂ ਵੱਲ ਚਾਰ ਸੌ ਰੁਪਇਆ ਜਾਊਗਾ ਤਾਂ ਇਸ ਕਰਕੇ ਦਲਦੀਪ
ਹੂੰ ਹੂੰ ਕੋਈ
ਇਸ ਕਰਕੇ ਉਹਨਾਂ ਦੇ ਪਰਿਵਾਰ ਬਹੁਤ ਖੁਸ਼ ਰਹਿਣਗੇ। ਪਿੰਡ 'ਚ ਜੇ ਚਾਰ ਬੁੜੇ ਵੀ ਹੋਣ ਭਾਈ ਸਾਹਿਬ ਜੀ, ਕੋਈ ਦੋ ਹਜ਼ਾਰ ਰੁਪਏ ਦੀ ਗੱਲ ਆ, ਕੋਈ ਬਹੁਤ ਹੀ ਵੱਡੀ ਗੱਲ ਨਹੀਂ। ਕਿਉਂ ਇੱਥੇ ਸੌ ਸੌ ਕਿੱਲਿਆਂ ਵਾਲੇ ਵੀ ਬੈਠੇ ਆ, ਦੋ ਦੋ ਸੌ ਕਿੱਲਿਆਂ ਵਾਲੇ ਵੀ ਬੈਠੇ ਆ। ਸਿਰਫ ਜਿੱਥੇ ਮਹਾਰਾਜ ਨੇ ਦਸਮ ਦਾ ਦਸਵੰਧ ਕਿਹਾ, ਇੰਨੀ ਕੁ ਲੋੜ ਆ। ਮੈਂ ਕਹਿੰਦਾ ਮੈਨੂੰ ਵੀ ਨਾ ਦੋ, ਇੱਥੇ ਮੋਰਚੇ ਤੇ ਮੇਨ ਸੇਵਾਦਾਰ ਹੈਗੇ ਆ, ਆਪਾਂ ਉਹਨਾਂ ਨੂੰ ਰਲ ਕੇ ਇਹ ਮੋਰਚੇ ਨੂੰ ਜਿੱਦਾਂ ਮਰਜ਼ੀ ਕਰ ਲਈਏ। ਇੰਨੀ ਕੁ ਮੇਰੀ ਖੇਮਾ ਝੋਲੀ ਚ ਪਾਇਓ ਵੀ ਆਪਾਂ ਏਕਤਾ ਦੇ ਨਾਲ ਬਹੁਤ ਵੱਡਾ ਮੋਰਚਾ ਹੋ ਸਕਦਾ। ਇਹ ਸਿੰਘ ਕਦੇ ਵੀ ਨਹੀਂ ਖਾਲੀ ਹੋ ਸਕਦੇ, ਕਿਉਂਕਿ ਇਹ ਤਾਂ ਪੱਤਾ ਪੱਤਾ ਚੋਂ ਵੀ ਮਹਾਰਾਜ ਸਿੰਘਾਂ ਨੂੰ ਪੈਦਾ ਕਰ ਸਕਦੇ। ਸਿੰਘ ਸਦਾ ਚੜ੍ਹਦੀ ਕਲਾ ਚ ਹੀ ਆ। ਜੇ ਕੋਈ ਗਲਤੀ ਬਲਤੀ ਕਿਸੇ ਦੇ ਖਿਲਾਫ, ਕਿਤੇ ਸ਼ਾਨ ਖਿਲਾਫ ਬੋਲੀ ਗਈ ਹੋਵੇ, ਦਾਸ ਗੁਰਦਿੱਤ ਸਿੰਘ ਮਾਫੀ ਦੇ ਯੋਗ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸ ਦੇ ਨਾਲ ਗੱਲਬਾਤ ਕਰਦੇ ਹੋਏ। ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।